ਸਾਹਿਬ ਜੀ ਨੂੰ ਪਤਾ ਲੱਗਾ ਕਿ ਮਾਤਾ ਗੰਗਾ ਜੀ ਆ ਰਹੇ ਨੇ, ਤੇ ਬਾਬਾ ਬੁੱਢਾ ਸਾਹਿਬ ਜੀ ਅਕਲਵਾਂਢੀ ਹੋ ਕੇ ਗਏ। ਭਾਵੇਂ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਉਮਰ ਵਡੇਰੀ ਏ, ਨੱਬੇ ਸਾਲ ਤੋਂ ਉੱਪਰ ਨੇ, ਤੇ ਮਾਤਾ ਗੰਗਾ ਜੀ ਲਗਭਗ ਪੈਂਤੀ ਸਾਲ ਤੋਂ ਥੱਲੇ, ਤੇ ਸਾਧ ਸੰਗਤ ਜੀ ਛੋਟੀ ਉਮਰ ਵਿੱਚ, ਪਰ ਗੁਰੂ ਸਾਹਿਬ ਦੇ ਘਰ ਦਾ ਸਤਿਕਾਰ ਕਰਦੇ ਹੋਏ ਸਾਧ ਸੰਗਤ ਜੀ ਬਾਬਾ ਬੁੱਢਾ ਸਾਹਿਬ ਜੀ ਆਪ ਉੱਠੇ, ਅਕਲਵਾਂਢੀ ਹੋਏ ਤੇ ਕਹਿਣ ਲੱਗੇ, ਜਦੋਂ ਪਤਾ ਹੋਵੇ ਨਾ ਮਾਂ ਨੂੰ ਕਿ ਮੇਰੇ ਪੁੱਤਰ ਨੂੰ ਭੁੱਖ ਲੱਗੀ, ਮਾਂ ਫਿਰ ਆਪ ਪੈਂਡਾ ਕਰਕੇ ਦੂਰੋਂ ਚੱਲ ਕੇ ਆ ਜਾਂਦੀ ਪੁੱਤਰ ਦੀ ਭੁੱਖ ਮਿਟਾਉਣ ਵਾਸਤੇ। ਬਾਬਾ ਜੀ ਨੇ ਸਤਿਕਾਰ ਕਰਦੇ ਹੋਏ ਮਾਤਾ ਜੀ ਦਾ ਸਿਰ ਤੋਂ ਪ੍ਰਸ਼ਾਦਿਆਂ ਵਾਲੀ ਟੋਕਰੀ ਚੁੱਕ ਕੇ ਆਪਣੇ ਮਹਾਰਾਜ ਨੇ, ਬਾਬਾ ਬੁੱਢਾ ਸਾਹਿਬ ਨੇ ਆਪ ਸੰਭਾਲ ਲਈ। ਬੈਠੇ ਫਿਰ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਜੋ ਬਚਨ ਕਹੇ ਸਨ, ਮਾਤਾ ਜੀ ਨੇ, ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕੀਤੀ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਭੇਜਿਆ ਹੈ, ਬਾਬਾ ਜੀ ਅਰਦਾਸ ਕਰੋ ਗੁਰੂ ਘਰ ਵਾਸਤੇ। ਵੇਖੋ, ਆਪਾਂ ਆਪਣੇ ਵਾਸਤੇ ਤੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਪਰ ਬਾਬਾ ਬੁੱਢਾ ਸਾਹਿਬ ਨੇ ਅਰਦਾਸ ਬੇਨਤੀ ਕੀਤੀ ਗੁਰੂ ਘਰ ਵਾਸਤੇ। ਬਾਬਾ ਬੁੱਢਾ ਸਾਹਿਬ ਜੀ ਨੂੰ ਮਾਤਾ ਜੀ ਕਹਿਣ ਲੱਗੇ, ਬਾਬਾ ਜੀ ਅਰਦਾਸ ਕਰੋ ਕਿ ਸਾਡੇ ਘਰ ਵਿੱਚ ਵਾਹਿਗੁਰੂ ਕਿਰਪਾ ਕਰੇ, ਭਾਗ ਲਾਵੇ, ਸਾਡੇ ਘਰ ਵਿੱਚ ਸੰਤਾਨ ਪੈਦਾ ਹੋ। ਤੇ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਨੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਅਰਦਾਸ ਬੇਨਤੀ ਕੀਤੀ ਤੇ ਅਰਦਾਸ ਬੇਨਤੀ ਕਰਕੇ ਉਹਨਾਂ ਨੇ ਮਾਤਾ ਜੀ ਨੂੰ ਅਸੀਸ ਦਿੱਤੀ। ਕਹਿਣ ਲੱਗੇ, ਤੁਮਰੇ ਗ੍ਰਹਿ ਪ੍ਰਗਟੇ ਗੋ ਜੋਧਾ, ਜਾ ਕੋ ਬਲ ਗੁਣ ਕਿਨੂ ਨਾ ਸੋਧਾ। ਮਾਤਾ ਗੰਗਾ ਜੀ, ਤੁਹਾਡੇ ਘਰ ਵਿੱਚ ਇਹੋ ਜਿਹਾ ਲਾਲ ਪੁੱਤਰ ਪੈਦਾ ਹੋਏਗਾ ਜਿਹੜਾ ਬੜਾ ਵੱਡਾ ਬਲੀ ਸੂਰਮਾ ਯੋਧਾ ਹੋਏਗਾ, ਉਹਦੇ ਵਰਗਾ ਯੋਧਾ ਕੋਈ ਨਹੀਂ ਹੋਏਗਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਵਰਗਾ ਯੋਧਾ ਕੋਈ ਨਹੀਂ। ਆਪਾਂ ਬਚਨ ਪੜ੍ਹਦੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਆਗਮਨ ਹੋਇਆ ਬਾਬਾ ਬੁੱਢਾ ਸਾਹਿਬ ਜੀ ਦੀ ਅਰਦਾਸ ਬੇਨਤੀ ਕਰਨ ਤੇ। ਫਿਰ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸ਼ੁਕਰਾਨਾ ਕੀਤਾ ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਦਾ। ਉਹਨਾਂ ਬਾਣੀ ਅੰਦਰ ਬਚਨ ਕਹੇ, ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਘਰ ਵਿੱਚ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਪ੍ਰਗਟ ਹੋਏ, ਉਹਨਾਂ ਬਾਣੀ ਅੰਦਰ ਬਚਨ ਕਹਿ ਕਹਿਣ ਲੱਗੇ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਇਹ ਕੋਈ ਲੁਕੀ ਛਿਪੀ ਗੱਲ ਨਹੀਂ, ਇਹ ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਤਾਂ ਸਾਡੇ ਘਰ ਵਿੱਚ ਇਹ ਲਾਲ ਪੈਦਾ ਹੋਇਆ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਦੇ ਆਗਮਨ ਦੀ ਖੁਸ਼ੀ ਵਿੱਚ ਛੇ ਹਲਟਾਂ ਵਾਲਾ ਖੂਹ ਵੀ ਸਤਿਗੁਰਾਂ ਨੇ ਲਵਾਇਆ, ਬਹੁਤ ਖੁਸ਼ੀ ਮਨਾਈ। ਪਰ ਬਾਬਾ ਪ੍ਰਿਥੀ ਚੰਦ ਜਿਹੜਾ ਸੀ ਨਾ, ਇਹ ਸੋਚਦਾ ਕਹਿਣ ਲੱਗਾ, ਅਸੀਂ ਤੇ ਸੋਚਿਆ ਸੀ ਕਿ ਗੁਰੂ ਘਰ ਵਿੱਚ ਕੋਈ ਔਲਾਦ ਨਹੀਂ ਹੋਣੀ, ਪਰ ਇਹਨਾਂ ਦੇ ਘਰ ਵਿੱਚ ਤੇ ਬਲੀ ਜਵਾਨ ਪੁੱਤਰ ਪੈਦਾ ਹੋਇਆ। ਤੇ ਸਾਧ ਸੰਗਤ ਜੀ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਥੋੜ੍ਹੇ ਜਿਹੇ ਵੱਡੇ ਹੋਏ ਨਾ, ਉਹਨਾਂ ਉੱਤੇ ਤਿੰਨ ਹਮਲੇ ਕੀਤੇ ਉਹਨਾਂ ਦੇ ਤਾਏ ਵੱਲੋਂ। ਤੇ ਜਦੋਂ ਸਾਧ ਸੰਗਤ ਜੀ ਪਹਿਲਾ ਹਮਲਾ ਇਹ ਕੀਤਾ, ਇੱਕ ਜਿਹੜਾ ਸਪੇਰਾ ਸੀ ਨਾ, ਸਪੇਰਾ ਜਿਹੜਾ ਸੱਪ ਜਿਹੜਾ ਸਾਧ ਸੰਗਤ ਜੀ ਫੜਨ ਵਾਲੇ, ਉਹਦੇ ਹੱਥ ਜਿਹੜਾ ਜ਼ਹਿਰੀਲਾ ਸੱਪ ਭੇਜ ਕੇ ਕਿ ਜ਼ਹਿਰੀਲਾ ਸੱਪ ਗੁਰੂ ਹਰਗੋਬਿੰਦ ਬਾਲਕ ਅੱਗੇ ਛੱਡਿਆ ਜਾਵੇਗਾ ਤੇ ਜ਼ਹਿਰੀਲਾ ਸੱਪ ਡੰਗ ਮਾਰ ਦੇਵੇਗਾ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਤੇ ਥਾਂ ਤੇ ਸਤਿਗੁਰੂ ਮਹਾਰਾਜ ਰਹਿ ਜਾਣਗੇ। ਸਾਧ ਸੰਗਤ ਜੀ, ਉਹਨਾਂ ਨੇ ਸਪੇਰੇ ਦੇ ਹੱਥ ਜ਼ਹਿਰੀਲਾ ਸੱਪ ਭੇਜਿਆ। ਬਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਕੋਲ ਸੱਪ ਖੇਡ ਰਿਹਾ ਹੈ, ਪਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਸੱਪ ਨੇ ਕੁਝ ਨਹੀਂ ਕਿਹਾ। ਪਰ ਸਾਧ ਸੰਗਤ ਜੀ, ਸੱਪ ਤੇ ਸੱਪ ਹੀ, ਉਹਦੇ ਸਾਹਮਣੇ ਭਾਵੇਂ ਬਾਣੀ ਵੀ ਕਹਿੰਦੀ ਸੱਪੇ ਦੁੱਧ ਪਿਆਈਏ ਅੰਦਰ ਵੇਸਣ ਕੋਰ। ਸੱਪ ਨੂੰ ਭਾਵੇਂ ਦੁੱਧ ਪਿਆ ਕੇ ਪਾਲੀਏ, ਸਾਧ ਸੰਗਤ ਜੀ, ਸੱਪ ਦਾ ਪਤਾ ਹੀ ਨਹੀਂ ਉਹਨੇ ਕਿਹੜੇ ਵੇਲੇ ਡੰਗ ਮਾਰ ਦੇਣਾ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਖੇਡਦੇ ਖੇਡਦੇ ਉਸ ਸੱਪ ਦੀ ਫਨ ਨੱਪ ਦਿੱਤੀ। ਸੱਪ ਥਾਂ ਤੇ ਮਰ ਗਿਆ ਜ਼ਹਿਰੀਲਾ, ਪਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਕੋਈ ਵਾਲ ਵਿੰਗਾ ਨਾ ਹੋ ਸਕਿਆ। ਸਾਧ ਸੰਗਤ ਜੀ, ਇੱਥੇ ਬਸ ਨਹੀਂ, ਇੱਕ ਖਡਾਵਾ ਜਿਹੜਾ ਸੀ ਨਾ, ਉਹ ਮਹਾਰਾਜ ਨੂੰ ਖਿਡਾਇਆ ਕਰਦਾ ਸੀ। ਖਡਾਵੇ ਨੂੰ ਖਰੀਦਿਆ ਗਿਆ, ਉਹਨੂੰ ਕਿਹਾ ਗਿਆ ਕਿ ਚਲੋ ਤੈਨੂੰ ਕੋਈ ਮਾਇਆ ਦੇਵਾਂਗੇ, ਕੁਝ ਹੋਰ ਲਾਲਚ ਦਿੱਤੇ ਗਏ ਕਿ ਤੂੰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਕਿਸੇ ਨਾ ਕਿਸੇ ਤਰੀਕੇ ਜ਼ਹਿਰ ਖਵਾ ਤੇ ਜ਼ਹਿਰ ਦੇ ਕੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੂੰ ਜਿਹੜਾ ਉਹ ਮੌਤ ਦੇ ਘਾਟ ਉਤਾਰ ਦਿੱਤਾ ਜਾਏ। ਸਾਧ ਸੰਗਤ ਜੀ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੂੰ ਖਡਾਵੇ ਨੇ ਜ਼ਹਿਰ ਜਿਹੜਾ ਨਾ ਉਹ ਦਹੀਂ ਵਿੱਚ ਪਾਇਆ, ਦਹੀਂ ਵਿੱਚ ਜ਼ਹਿਰ ਪਾਇਆ ਤੇ ਜ਼ਹਿਰ ਜਿਹੜਾ ਹੈ ਉਹ ਖਵਾਉਣ ਵਾਸਤੇ ਜਿਹੜਾ ਖਡਾਵਾ ਹੈ, ਸਾਧ ਸੰਗਤ ਜੀ, ਉਹ ਦਹੀਂ ਖਵਾਵੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਖਾਣ ਨਾ। ਖਡਾਵਾ ਬੜਾ ਜ਼ੋਰ ਲਾਵੇ ਕਿ ਚਲੋ ਇੱਕ ਦੋ ਚਮਚੇ ਖਾ ਲਵੇ ਤੇ ਮੇਰਾ ਕੰਮ ਜਿਹੜਾ ਉਹ ਸਿਰੇ ਚੜ੍ਹ ਜਾਵੇ, ਪਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਜਿੱਦ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਦਹੀਂ ਨਹੀਂ ਖਾਂਦੇ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਵੇਖ ਲਿਆ ਤੇ ਜਦੋਂ ਸਤਿਗੁਰਾਂ ਨੇ ਵੇਖਿਆ ਨਾ ਕਿ ਇਹ ਖਡਾਵਾ ਧੱਕੇ ਨਾਲ ਦਹੀਂ ਖਵਾਉਣਾ ਚਾਹੁੰਦਾ ਹੈ, ਤੇ ਸਤਿਗੁਰੂ ਆਏ, ਕਹਿਣ ਲੱਗੇ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਿੱਦ ਕਿਉਂ ਕਰਦੇ ਪਏ ਨੇ, ਸਾਡੇ ਲਾਲ ਜਿੱਦ ਕਿਉਂ ਕਰਦੇ ਨੇ? ਤੇ ਖਡਾਵਾ ਅੱਗੋਂ ਕਹਿਣ ਲੱਗਾ ਜੀ ਇਹ ਦਹੀਂ ਨਹੀਂ ਖਾਂਦੇ। ਤੇ ਪਾਤਸ਼ਾਹ ਕਹਿਣ ਲੱਗੇ ਚਲੋ ਇਹ ਨਹੀਂ ਖਾਂਦੇ ਤੇ ਤੁਸੀਂ ਖਾ ਲਓ। ਕਹਿਣ ਲੱਗਾ ਮਹਾਰਾਜ ਮੈਂ ਨਹੀਂ ਦਹੀਂ ਛਕਣਾ, ਮੈਨੂੰ ਕੋਈ ਭੁੱਖ ਨਹੀਂ। ਮਹਾਰਾਜ ਕਹਿਣ ਲੱਗੇ ਅਸਲ ਵਿੱਚ ਗੱਲ ਇਹ ਹੈ ਕਿ ਜਿਹੜੀ ਤੂੰ ਕਰਤੂਤ ਕਰਨੀ ਚਾਹਣਾ ਹੈ, ਮੰਦਾ ਕਰਮ ਕਰਨਾ ਚਾਹਣਾ ਹੈ, ਉਹ ਚਾਲ ਤੇਰੀ ਇਹ ਬਾਲਕ ਰੂਪ ਵੀ ਸਮਝ ਰਿਹਾ, ਉਹ ਤੇਰੀ ਚਾਲ ਸਿਰੇ ਨਹੀਂ ਚੜ੍ਹ ਰਹੀ।
ਕਿਹਾ ਜਾਂਦਾ ਹੈ ਕਿ ਦਹੀਂ ਕੁੱਤੇ ਨੂੰ ਪਾਇਆ ਤੇ ਵੇਂਹਦਿਆਂ ਵੇਂਹਦਿਆਂ ਕੁੱਤਾ ਤੜਫ ਤੜਫ ਕੇ ਮਰ ਗਿਆ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ। ਸਾਧ ਸੰਗਤ ਜੀ, ਫਿਰ ਉਹਨਾਂ ਨੇ ਮਹਾਰਾਜ ਕਹਿਣ ਲੱਗੇ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਵਾਹਿਗੁਰੂ ਨੇ ਇਹ ਦੂਜੀ ਥਾਂ ਤੋਂ ਵੀ ਜਿਹੜਾ ਹਮਲਾ ਹੈ, ਇੱਥੇ ਵੀ ਰੱਖਿਆ ਕੀਤੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਕੋਈ ਵਾਲ ਵਿੰਗਾ ਨਾ ਕਰ ਸਕਿਆ ਤੇ ਜਿਹੜਾ ਉਹ ਪਾਪੀ ਸੀ ਨਾ, ਉਹ ਪਾਪੀ ਪੀੜ ਦੇ ਨਾਲ ਰਾਤ ਦੇ ਵਕਤ ਤੜਫ ਤੜਫ ਕੇ ਮਰ ਗਿਆ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਮਹਾਰਾਜ ਦੇ ਉੱਤੇ ਹਮਲਾ ਕਰਨ ਵਾਲਾ ਬਾਬੇ ਪ੍ਰਿਥੀ ਚੰਦ ਦੀ ਇਹ ਵੀ ਜਿਹੜੀ ਚਾਲ ਇਹ ਸਿਰੇ ਨਾ ਚੜ੍ਹ ਸਕੀ। ਫਿਰ ਉਹਨਾਂ ਨੇ ਤੀਜੀ ਚਾਲ ਹੋਰ ਚਲਾਈ। ਇੱਕ ਔਰਤ ਜਿਹੜੀ ਸੀ ਨਾ, ਫੱਫੇ ਕੁੱਟਣੀ ਔਰਤ, ਉਹਨੂੰ ਖਰੀਦਿਆ ਗਿਆ। ਉਹਨੂੰ ਕਿਹਾ ਗਿਆ ਕਿ ਜੋ ਤੂੰ ਲੈਣਾ ਹੋਇਆ ਲੈ ਲਵੀਂ, ਆਪਣੇ ਥਣਾਂ ਨੂੰ ਜ਼ਹਿਰ ਲਾ ਕੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਦੁੱਧ ਚੁੰਘਾ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਦੁੱਧ ਦੇ। ਸਾਧ ਸੰਗਤ ਜੀ, ਉਸ ਔਰਤ ਨੇ ਕੀ ਕੀਤਾ? ਆਪਣੇ ਥਣਾਂ ਨੂੰ ਜ਼ਹਿਰ ਲਾ ਕਰਕੇ ਉਹਨੇ ਮਾਤਾ ਜੀ ਪਾਸੋਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਮੰਗਿਆ ਕਿ ਮੈਂ ਬੱਚੇ ਨੂੰ ਦੁੱਧ ਚੁੰਘਾਉਣਾ, ਮੈਨੂੰ ਬੱਚਾ ਦੇ ਦਿਓ, ਮੈਂ ਸੇਵਾ ਕਰਨੀ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਅਜੇ ਛੋਟੀ ਉਮਰ ਹੈ ਤੇ ਜਦੋਂ ਦੁੱਧ ਚੁੰਘਾਉਣ ਲੱਗੇ ਨਾ, ਤੇ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਦੁੱਧ ਨਹੀਂ ਲੈ ਰਹੇ। ਜਦੋਂ ਦੁੱਧ ਨੂੰ ਮਹਾਰਾਜ ਨੇ ਮੂੰਹ ਨਹੀਂ ਲਾਇਆ ਤੇ ਸਾਧ ਸੰਗਤ ਜੀ, ਅਚਨਚੇਤ ਘਟਨਾ ਇਹ ਵਾਪਰੀ ਕਿ ਜਿਹੜਾ ਜ਼ਹਿਰ ਉਹਨੇ ਆਪਣੇ ਥਣਾਂ ਨੂੰ ਲਾਇਆ ਸੀ, ਉਹ ਜ਼ਹਿਰ ਉਹਨੂੰ ਔਰਤ ਨੂੰ ਚੜ੍ਹ ਜਾਂਦਾ ਹੈ। ਉਹ ਔਰਤ ਥਾਏਂ ਮਰ ਗਈ, ਪਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਉਹ ਜ਼ਹਿਰ ਵਾਲਾ ਦੁੱਧ ਨਾ ਛਕਿਆ। ਮਹਾਰਾਜ ਦੀ।